ਸੁਨੇਹੇ ਦਿੰਦੀਆਂ ਤਸਵੀਰਾਂ, ਜ਼ਿੰਦਗੀ ਦੀ ਜੱਦੋ-ਜਹਿਦ ਦੇ ਵੱਖੋ ਵੱਖਰੇ ਰੰਗਾਂ ਨੂੰ ਬਿਆਨ ਕਰਦੇ ਚਿੱਤਰ, ਸਮਾਜ ਦੇ ਹਾਲਾਤਾਂ ਦੇ ਚਿੱਤਰ ਚਿੱਤਰਨ ਦਾ ਇੱਕ ਖੂਬਸੂਰਤ ਨਮੂਨਾ ਹੈ। ਸਿਆਸੀ ਅਤੇ ਕਲਾ ਜਗਤ ਦੇ ਨਾਲ-ਨਾਲ ਸਮਾਜ ਨੂੰ ਸੇਧ ਦੇਣ ਵਾਲੀਆਂ ਪੇਂਟਿੰਗਸ ਵੀ ਨੇ।
ਕ੍ਰੀਏਟਿਵ ਪੇਂਟਿੰਗਸ ਸਟਾਰਟ ਕੀਤੀ ਹੈ, ਜਿਸ ਤਰ੍ਹਾਂ ਕਰੋਨਾ ਦਾ ਮੈਂ ਇੱਕ ਪੇਂਟਿੰਗ ਤਿਆਰ ਕੀਤੀ ਸੀ ਕਿ ਉਹਨੂੰ ਧਰਤੀ ਦੇ ਉੱਤੇ ਇੱਕ ਕਰੋਨਾ ਦਿਖਾਇਆ ਗਿਆ ਵਾ ਕਿ ਉਹ ਧਰਤੀ ਨੂੰ ਲੋਕ ਲੱਗਾ ਸੀ ਜਿਸ ਸਮੇਂ ਮੈਂ ਉਹ ਪੇਂਟਿੰਗ ਬਣਾਈ ਸੀ, ਅਤੇ ਨਾਲ ਮੈਂ ਇੰਜੈਕਸ਼ਨ ਬਣਾਏ ਸੀ ਕਿ ਉੱਥੇ ਸਾਰੇ ਦੇਸ਼ਾਂ ਦੇ ਨਾਮ ਲਿਖੇ ਸੀ ਕਿ ਇਹਨੂੰ ਜਲਦੀ ਤੋਂ ਜਲਦੀ ਆ ਜਿਹੜੀ ਬਿਮਾਰੀ ਹੈਗੀ ਆ ਇਹਨੂੰ ਖਤਮ ਕੀਤਾ ਜਾਵੇ, ਤਾਂ ਕਿ ਜਿਹੜੀ ਦੁਨੀਆ ਹੈਗੀ ਆ ਫਿਰ ਉੱਦਾਂ ਹੀ ਜਿਸ ਤਰ੍ਹਾਂ ਖੁਸ਼ਹਾਲ ਹੈਗੀ ਸੀ ਉਹ ਸਾਰੇ ਲੋਕ ਉੱਦਾਂ ਹੀ ਜੀ ਸਕਣ, ਕਿਉਂਕਿ ਲੋਕਾਂ ਦੀਆਂ ਜੋਬਸ ਚਲੇ ਗਈਆਂ ਸੀ ਕਰੋਨਾ ਦੇ ਕਾਰਨ ਅਤੇ ਕਾਫੀ ਦਿੱਕਤ 2020 ਲੋਕਾਂ ਦਾ ਕਾਫੀ ਦਿੱਕਤ ਵਾਲਾ ਆਇਆ ਸੀ, ਅਤੇ ਬਾਕੀ ਹੌਲੀ ਹੌਲੀ ਅਸਰ ਜਾਵੇ ਇਹਦਾ ਅਤੇ ਇਸ ਬਿਮਾਰੀ ਤੋਂ ਛੁਟਕਾਰਾ ਮਿਲੇ।
ਹੋਰ ਸਮਾਜਿਕ ਜਿਹੜੀਆਂ ਰਹਿੰਦੀ, ਜਿਵੇਂ ਕਰੋਨਾ ਦੀ ਬਣਾਈ, ਇਸ ਤੋਂ ਇਲਾਵਾ ਹੋਰ ਕੋਈ ਬਣਾਈਆਂ ਸਮਾਜ ਦੀਆਂ ਚਰਚਿਤ ਕੋਈ ਪੇਂਟਿੰਗਸ ਹੋਣ?
ਹਾਂਜੀ, ਜਿਸ ਤਰ੍ਹਾਂ ਮੈਂ ਧਾਰਮਿਕ ਪੇਂਟਿੰਗਸ ਬਣਾਈ ਆ ਵਾ, ਕਾਫੀ ਗੁਰਦੁਆਰਿਆਂ ਦੇ ਵਿੱਚ ਮੇਰੀ ਪੇਂਟਿੰਗਸ ਡਿਸਪਲੇ ਹੋਈ ਆ ਵਾ, ਗੁਰੂ ਨਾਨਕ ਦੇਵ ਜੀ ਦੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ, ਮਤਲਬ ਬਾਬਾ ਦੀਪ ਸਿੰਘ ਜੀ ਦੀ, ਹਰ ਧਰਮ ਦੇ ਨਾਲ ਕਨੈਕਟਿਡ ਬਣਾਈ ਆ, ਹਿੰਦੂ ਧਰਮ ਦੇ ਨਾਲ ਕਨੈਕਟਡ ਪੇਂਟਿੰਗਸ ਬਣਾਈ ਆ ਵਾ, ਅਤੇ ਕ੍ਰਾਈਸਟ ਉਹਨਾਂ ਦੀ ਪੇਂਟਿੰਗ ਬਣਾਈ, ਮਤਲਬ ਹਰ ਧਰਮ ਨੂੰ ਮੈਂ ਕਵਰ ਕੀਤਾ ਵਾ। ਅਤੇ ਇਸ ਤੋਂ ਇਲਾਵਾ ਹੋਰ ਵੀ ਮੈਂ ਜਿਸ ਤਰ੍ਹਾਂ ਮੋਡਰਨ ਆਰਟ, ਜਿਸ ਤਰ੍ਹਾਂ ਆਰਟ ਅੱਜ ਕੱਲ੍ਹ ਚੱਲਿਆ ਵਾ, ਉੱਧਰ ਵੀ ਮੈਂ ਥੋੜ੍ਹਾ ਬਹੁਤਾ ਧਿਆਨ ਦਿੰਦਾ ਵਾਂ। ਅਕਰੈਲਿਕ ਪੇਂਟਿੰਗ ਹੁੰਦੀ ਆ, ਓਇਲ ਪੇਂਟਿੰਗ ਹੁੰਦੀ ਆ, ਵਾਟਰ ਪੇਂਟਿੰਗ ਹੁੰਦੀ ਆ, ਅਤੇ ਸਾਰੇ Colours ਮੈਂ ਯੂਜ਼ ਕਰ ਚੁੱਕਾ ਹਾਂ Canvas ਦੇ ਉੱਪਰ। ਕਾਫੀ ਪੇਂਟਿੰਗਸ 1500 ਤੋਂ ਉੱਪਰ ਮੈਂ ਪੇਂਟਿੰਗਸ ਰੈਡੀ ਕਰ ਚੁੱਕਾ ਹਾਂ।
ਹੁਣ ਤੱਕ ਟੋਟਲ ਕਿੰਨੀ? 1500?
ਹਾਂਜੀ, 1500 1600 ਦੇ ਵਿੱਚ ਵਿੱਚ ਮੈਂ ਪੇਂਟਿੰਗਸ ਬਣਾ ਚੁੱਕਾ ਹਾਂ, ਕਿਉਂਕਿ ਉਹ ਲੋਕਾਂ ਦੀ ਹਰ ਲਾਈਫ ਦੇ ਨਾਲ ਕਨੈਕਟਿਡ ਸੀ। ਜਿਹੜੀ ਕਰੋਨਾ ਮਹਾਂਮਾਰੀ ਆਈ ਸੀ, ਹਰ ਬੰਦਾ ਉਸ ਬਿਮਾਰੀ ਤੋਂ ਇੱਕ ਤੰਗ ਸੀ, ਅਤੇ ਉਹ ਬੜਾ ਲੋਕਾਂ ਨੇ ਉਹਨੂੰ ਕਰੋਨਾ ਦੀ ਪੇਂਟਿੰਗ ਨੂੰ ਸ਼ੇਅਰ ਕੀਤਾ ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ। ਅਤੇ ਬਾਕੀ ਜਿਹੜੀ ਡੋਨਲਡ ਟਰੰਪ ਦੀ ਜਿਹੜੀ ਮੈਂ ਪੇਂਟਿੰਗ ਬਣਾਈ ਸੀ ਓਬਾਮਾ ਜੀ ਦੀ, ਉਹ ਵੀ ਬਹੁਤ ਵਾਇਰਲ ਹੋਈ ਸੀ ਬਾਹਰ ਜਿਹੜੇ ਫੋਰਨ ਦੇ ਸੋਸ਼ਲ ਮੀਡੀਆ ਦੇ ਵਿੱਚ ਕਾਫੀ ਪ੍ਰਸਿੱਧੀ ਮਿਲੀ ਸੀ ਉਹਨਾਂ ਪੇਂਟਿੰਗ ਨੂੰ। ਪ੍ਰਿੰਸ ਹੈਰੀ, ਮੇਗਨ ਮਾਰਕਲ ਜਿਹੜੀ ਆ, ਮੈਂ ਇੰਟਰਨੈਸ਼ਨਲ ਲੈਵਲ 'ਤੇ ਕੰਮ ਕੀਤਾ ਅਤੇ ਕਾਫੀ ਪੇਂਟਿੰਗਸ ਵਾਇਰਲ ਹੋਈਆਂ।
ਜਿਸ ਤਰ੍ਹਾਂ ਨਾਲ ਅਮਰੀਕੀ ਸਿਆਸਤ ਦਾ ਇਤਿਹਾਸ ਰੰਗਾਂ ਨਾਲ ਸਜਾਇਆ ਹੈ, ਉਵੇਂ ਹੀ ਜਗਜੋਤ ਨੇ ਇਸ ਤੋਂ ਪਹਿਲਾਂ ਬਾਲੀਵੁੱਡ ਅਦਾਕਾਰਾਂ ਦੀ ਵੀ ਇਸੇ ਤਰ੍ਹਾਂ ਦੀ ਵੱਡੀ ਪੇਂਟਿੰਗ ਬਣਾਈ ਸੀ, ਜਿਸ ਨੇ ਖੂਬ ਵਾਹਵਾਹੀ ਖੱਟੀ। ਕਈ ਮਸ਼ਹੂਰ ਆਰਟ ਗੈਲਰੀਜ਼ 'ਚ ਪੇਂਟਿੰਗਸ ਦੀ ਨੁਮਾਇਸ਼ ਵੀ ਹੋਈ।
ਜਦੋਂ ਐਸ਼ਵਰਿਆ ਅਤੇ ਅਭਿਸ਼ੇਕ ਬੱਚਨ ਜੀ ਦੀ ਜਦੋਂ ਵੈਡਿੰਗ ਹੋਈ ਸੀ, ਉਹਨਾਂ ਦੇ ਮੌਕੇ 'ਤੇ ਮੈਂ ਇੱਕ ਪੇਂਟਿੰਗ ਬਣਾਈ ਸੀ, ਅਤੇ ਫਿਰ ਅਭਿਸ਼ੇਕ ਬੱਚਨ ਨੂੰ ਮੈਂ ਪਰਸਨਲੀ ਪੇਂਟਿੰਗ ਗਿਫਟ ਕੀਤੀ ਸੀ ਜਦੋਂ amritsar ਵਿਜ਼ਿਟ 'ਤੇ ਆਏ ਸੀ। ਕਰੀਨਾ ਕਪੂਰ ਨੂੰ ਮੈਂ ਪਰਸਨਲੀ ਪੇਂਟਿੰਗ ਗਿਫਟ ਕੀਤੀ, ਸ਼ਿਲਪਾ ਸ਼ੈਟੀ, ਰਾਜ ਕੁੰਦਰਾ, ਅਤੇ ਇਹ ਕੈਲਾਸ਼ ਖੇਰ ਜਿਹੜੇ ਬਾਲੀਵੁੱਡ ਦੇ ਜਿਹੜੇ ਸਿੰਗਰ ਹੈਗੇ ਨੇ, ਅਤੇ ਇਸ ਤਰ੍ਹਾਂ ਪੰਜਾਬੀ ਫਿਲਮ ਇੰਡਸਟਰੀ 'ਚੋਂ ਵੀ ਨੀਰੂ ਬਾਜਵਾ ਨੂੰ ਦਿੱਤੀ, ਗਿੱਪੀ ਗਰੇਵਾਲ ਨੂੰ ਦਿੱਤੀ, ਅਤੇ ਪੋਲੀਟੀਸ਼ਨ ਦੇ ਵਿੱਚ ਨਵਜੋਤ ਸਿੰਘ ਸਿੱਧੂ ਜੀ ਨੂੰ ਦਿੱਤੀ ਪੇਂਟਿੰਗ, ਇਹ ਅਰੁਣ ਜੇਟਲੀ ਜੀ ਨੂੰ ਪੇਂਟਿੰਗ ਦਿੱਤੀ ਆ ਜਿਹੜੇ ਫਾਈਨਾਂਸ ਮਿਨਿਸਟਰ ਹੈਗੇ ਸੀ। 100 ਕਲਾਕਾਰਾਂ ਦੀ ਜਿਹੜੀ ਪੇਂਟਿੰਗ ਬਣਾਈ ਆ, ਉਹ ਜਿਹੜੇ 10 ਵਰਲਡ ਰਿਕਾਰਡਸ ਦੇ ਵਿੱਚ ਉਹਦਾ ਨਾਮ ਦਰਜ ਹੋਇਆ, ਅਤੇ ਉਹੀ ਆ ਮੇਰੀ ਲਾਈਫ ਦੀ ਹਾਲੇ ਤੱਕ ਸਭ ਤੋਂ ਫੇਮਸ ਪੇਂਟਿੰਗ ਹੈਗੀ ਆ। ਮੇਰੇ ਲਈ ਮਤਲਬ ਪ੍ਰਾਊਡ ਵਾਲੀ ਗੱਲ ਹੈਗੀ ਆ ਕਿ ਉਹਨੂੰ ਪੇਂਟਿੰਗ ਨੂੰ ਬਣਾਉਣ 'ਤੇ ਮੈਨੂੰ 1 ਸਾਲ ਦਾ ਟਾਈਮ ਲੱਗਾ ਸੀ ਉਹ ਪੇਂਟਿੰਗ ਨੂੰ ਕਵਰ ਕਰਦੇ ਨੂੰ, ਅਤੇ ਉਹੀ ਆ ਮੇਰੀ ਬੈਸਟ ਫੋਟੋ, ਅਤੇ ਇਹ ਵੀ ਪੇਂਟਿੰਗ ਨੂੰ ਮੈਂ ਜ਼ਰੂਰ ਵਰਲਡ ਬੁੱਕ ਦੇ ਵਿੱਚ ਅਪਲਾਈ ਕਰੂੰਗਾ।
ਐਸ਼ਵਰਿਆ ਰਾਏ, ਅਭਿਸ਼ੇਕ ਬੱਚਨ, ਕਰੀਨਾ ਕਪੂਰ ਸਣੇ ਅੱਜ ਦੇ ਦੌਰ ਦੀਆਂ ਕਈ ਮਸ਼ਹੂਰ ਹਸਤੀਆਂ ਦੀਆਂ ਪੇਂਟਿੰਗਸ ਬਣਾਈਆਂ ਗਈਆਂ ਅਤੇ ਇਹ ਜੋ ਵੱਡੀ ਪੇਂਟਿੰਗ ਹੈ, ਇਸ ਦੇ ਵਿੱਚ ਸਾਰੇ ਪੁਰਾਣੇ ਅਤੇ ਨਵੇਂ ਅਦਾਕਾਰ ਨੇ। ਸ਼੍ਰੀ ਦੇਵੀ, ਹੇਮਾ ਮਾਲਿਨੀ ਸਣੇ ਸਲਮਾਨ ਖਾਨ ਅਤੇ ਵਰੁਣ ਧਵਨ ਵਰਗੇ ਅਦਾਕਾਰ ਵੀ। ਹੁਨਰ ਦੇ ਇਸ ਮਕਾਮ ਤੇ ਉੱਪੜਨ ਪਿੱਛੇ ਮਿਹਨਤ ਦਾ ਲੰਬਾ ਸਫ਼ਰ ਹੈ, ਕੋਸ਼ਿਸ਼ਾਂ ਵਾਲਾ ਲੰਬਾ ਪੈਂਡਾ ਤੈਅ ਕੀਤਾ ਗਿਆ।
ਸ਼ੌਂਕ ਤਾਂ ਮੈਨੂੰ ਬਚਪਨ ਤੋਂ ਹੈਗਾ ਸੀ ਪੇਂਟਿੰਗ ਬਣਾਉਣ ਦਾ। ਜਿਸ ਤਰ੍ਹਾਂ ਮੈਂ ਕੁਛ ਨਾ ਕੁਛ ਛੋਟੇ ਹੁੰਦੇ ਹੀ ਮੈਂ ਦੀਵਾਰਾਂ 'ਤੇ ਪੈਨਸਲ ਦੇ ਨਾਲ ਕੁਛ ਨਾ ਕੁਛ ਕਰਦਾ ਰਹਿੰਦਾ ਹੁੰਦਾ ਸੀ, ਸਾਰੀਆਂ ਕੰਧਾਂ ਖਰਾਬ ਕਰ ਦਿੰਦਾ ਹੁੰਦਾ ਸੀ। ਅਤੇ ਲੇਕਿਨ ਜਿਹੜਾ ਇਹ ਮੇਰਾ ਅਸਲੀ ਜਦੋਂ ਮੈਂ ਪੋਰਟਰੇਟਸ ਬਣਾਉਣੀਆਂ ਸ਼ੁਰੂ ਕਰਤੀਆਂ ਜਾਂ ਮੈਨੂੰ ਲੋਕਾਂ ਨੇ ਜਦੋਂ ਐਪਰੀਸ਼ੀਏਟ ਕੀਤਾ, ਉਹ 2007 ਤੋਂ ਮੈਨੂੰ ਕੀਤਾ ਸੀ, ਜਦੋਂ ਮੈਂ ਐਸ਼ਵਰਿਆ ਰਾਏ ਅਤੇ ਅਭਿਸ਼ੇਕ ਬੱਚਨ ਜੀ ਦੀ ਵੈਡਿੰਗ ਮੌਕੇ 'ਤੇ ਇੱਕ ਪੇਂਟਿੰਗ ਬਣਾਈ ਸੀ। ਅਤੇ 2007 ਤੋਂ ਲੈ ਕੇ ਹੁਣ ਤੱਕ ਮੈਂ ਰੈਗੂਲਰ ਪੇਂਟਿੰਗਸ ਬਣਾ ਰਿਹਾ ਵਾਂ, ਵਿੱਚ ਕੋਈ ਮੈਂ ਗੈਪ ਨਹੀਂ ਲਾਇਆ।
ਰੰਗਾਂ ਅਤੇ ਕਲਾ ਦਾ ਸੰਗਮ ਹੁੰਦੀ ਹੈ ਚਿੱਤਰਕਾਰੀ। ਖਿਆਲਾਂ ਅਤੇ ਹਕੀਕਤ ਨੂੰ Canvas ਤੇ ਰੰਗਾਂ ਜ਼ਰੀਏ ਬਖੇਰਿਆ ਜਾਂਦਾ ਹੈ। ਕੁਝ ਤਸਵੀਰਾਂ ਖੂਬਸੂਰਤ ਤੇ ਮਨਮੋਹਣੀਆਂ ਹੁੰਦੀਆਂ ਨੇ ਤੇ ਕੁਝ ਤਲਖ ਸੱਚਾਈਆਂ ਨੂੰ ਬਿਆਨ ਵੀ ਕਰਦੀਆਂ ਨੇ, ਸਮਾਜ ਨੂੰ ਸ਼ੀਸ਼ਾ ਦਿਖਾਉਂਦੀਆਂ ਨੇ।